ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਜੇ ਵੀਰ ਭਰਾ? ਮੈਂ ਆਸ ਕਰਦਾ ਸਾਰੇ ਠੀਕ ਹੋਵੋਗੇ। ਤੁਸੀਂ ਵੇਖ ਰਹੇ ਹੋ ਜੀ jagbir Randhawa vlogs। ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ ਜੀ ਸਾਰੇ ਮੇਰੇ ਵੀਰ ਭਰਾਵਾਂ ਨੂੰ ਕਿ ਪਿੱਛੇ ਜੇ ਕੁਝ 15-20 ਦਿਨਾਂ ਤੋਂ ਪਾਣੀ ਨੇ ਅੱਤ ਮਚਾਈ ਹੋਈ ਹੈ ਜੀ 12-13 ਜ਼ਿਲ੍ਹਿਆਂ ਦੇ ਵਿੱਚ, ਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਸਾਡੇ ਪਿੰਡਾਂ ਦਾ, ਬਹੁਤ ਹੀ ਜ਼ਿਆਦਾ, ਫਸਲ ਦਾ, ਪਸ਼ੂਆਂ ਦੇ ਚਾਰੇ ਦਾ, ਮਤਲਬ ਜਿਨ੍ਹਾਂ ਦੇ ਘਰਾਂ 'ਚ ਪਾਣੀ ਚਲ ਗਏ ਨੇ ਉਹਨਾਂ ਦੇ ਬਿਸਤਰੇ, ਜਿੰਨਾ ਮਤਲਬ ਸਾਰਾ ਹੀ ਫਰਨੀਚਰ ਜੋ ਵੀ ਆ ਘਰ ਦਾ ਸਮਾਨ ਹੁੰਦਾ ਸਾਰੇ ਖਾਣ ਪੀਣ ਵਾਲਾ, ਨੁਕਸਾਨ ਦੀ ਕੋਈ ਹੱਦ ਨਹੀਂ। ਤੇ ਬਾਕੀ ਜਿਹੜੇ ਮੇਰੇ ਵੀਰ ਭਰਾ ਸੇਵਾ ਕਰਦੇ ਨੇ, ਇਹਨਾਂ ਦੇ ਵੀ ਵਾਰੇ ਵਾਰੇ ਜਾਈਏ ਅਸੀਂ ਤੇ ਇਹਨਾਂ ਦੇ ਪੈਰਾਂ ਵਰਗੇ ਵੀ ਨਹੀਂ। ਅੱਤ ਕਰ ਛੱਡੀ ਆ ਮੇਰੇ ਵੀਰਾਂ ਭਰਾਵਾਂ ਨੇ, ਮਤਲਬ ਬਹੁਤ ਕਿਰਪਾ ਮਹਾਰਾਜ ਦੀ ਇਹਨਾਂ ਸਾਰਿਆਂ ਤੇ। ਤੇ ਬਾਕੀ ਥਾਂ ਥਾਂ ਤੇ ਸੰਸਥਾਵਾਂ ਲੱਗੀਆਂ ਚੱਲਣ ਡੀਆਂ ਨੇ, ਬਾਕੀ ਕੈਂਪ ਲੱਗੇ ਨੇ ਥਾਵਾਂ ਥਾਵਾਂ ਤੇ, ਸਮਾਨ ਉੱਥੇ ਦੇਈ ਜਾਂਦੇ ਨੇ। ਸਾਡੇ ਪਿੰਡ ਵੀ ਹੈਗਾ ਕੈਂਪ ਇੱਕ ਠੇਠਰੀਆਂ ਦੇ ਵਿੱਚ, ਉੱਥੇ ਵੀ ਸਮਾਨ ਆਈ ਜਾਂਦਾ। ਸੇਵਾ ਇੱਥੋਂ ਜਿਹੜੇ ਵੀਰ ਭਰਾ ਨੂੰ ਲੋੜ ਆ ਉਹਨੂੰ ਦੇਈ ਜਾਂਦੇ ਨੇ ਲੋਕ। ਗੁਰਪ੍ਰੀਤ ਸਿੰਘ ਸਾਡੇ ਪਿੰਡ ਠੇਠਰੀਆਂ ਦਾ ਮੁੰਡਾ ਤੇ ਬਹੁਤ ਸੇਵਾ ਨਿਭਾ ਰਿਹਾ ਜੀ ਉਹ। ਤੇ ਇਹੋ ਜਿਹੀਆਂ ਜ਼ਿੰਮੇਵਾਰੀਆਂ ਬਾਬਾ ਜੀ ਨਾਨਕ ਹੀ ਕਿਰਪਾ ਕਰੇ ਤੇ ਮਿਲਦੀਆਂ ਨੇ ਸੇਵਾ। ਤੇ ਬਹੁਤ ਸੇਵਾ ਨਿਭਾ ਰਹੇ ਨੇ। ਕੈਂਪ ਲੱਗਾ ਤੇ ਅੱਜ ਕੈਂਪ ਮੇਰੇ ਹਿਸਾਬ ਨਾਲ ਬੰਦ ਆ ਅੱਜ, ਜਾਂ ਤੇ ਫਿਰ ਲੇਟ ਖੋਲਣਗੇ। ਤੁਹਾਨੂੰ ਦਿਖਾਉਨੇ ਆ। ਆਹ ਵੇਖੋ, ਇੱਥੇ ਕੈਂਪ ਆ ਜੀ। ਇਹ ਦੁਕਾਨਾਂ ਨੇ ਮੇਰੇ ਵੀਰ ਭਰਾ ਦੀਆਂ, ਕਾਲਾ ਸਿੰਘ ਦੀਆਂ। ਇੱਥੇ ਕੈਂਪ ਲੱਗਾ ਆ, ਇੱਥੇ ਸਮਾਨ ਆਉਂਦਾ, ਇੱਥੋਂ ਫਿਰ ਜਿਹੜੇ ਵੀਰ ਭਰਾ ਨੂੰ ਲੋੜ ਆ, ਲੋੜਵੰਦ ਨੂੰ ਦੇਈ ਜਾਂਦੇ, ਸਪਲਾਈ ਕਰੀ ਜਾਂਦੇ ਨੇ। ਤੇ ਬਾਕੀ ਸਾਡੇ ਪਿੰਡ ਮਿੱਟੀ ਦੀ ਵੀ ਸੇਵਾ ਚੱਲ ਰਹੀ ਆ। ਸਾਡੇ ਪਿੰਡ ਮਿੱਟੀ ਦੀ ਵੀ ਸੇਵਾ ਚੱਲ ਰਹੀ ਜੇ, ਬੜੀ ਮਹਾਰਾਜ ਦੀ ਕਿਰਪਾ ਵਾ। ਉਹ ਵੀ ਤੁਹਾਨੂੰ ਦਰਸ਼ਨ ਕਰਾਉਨੇ ਆ। ਅੱਜ ਸੇਵਾ ਚੱਲਣ ਡਈ ਆ ਮਾਰੋ ਮਾਰ, ਉੱਥੇ ਜਾ ਕੇ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਉਨੇ ਆ। ਸਾਡੇ ਤੇ ਡਿਊਟੀ ਬਹੁਤ ਸਖਤ ਚੱਲਣ ਡਈ ਆ। ਕੱਲ ਹੈਲਥ ਮਿਨਿਸਟਰ ਆਏ ਸੀ, 4-5 ਵੱਜ ਗਏ ਉੱਥੇ। ਅਸੀਂ ਸੋਚਿਆ ਵੀ ਸੇਵਾ ਕਰਾਂਗੇ, ਅੱਜ ਵੀ ਕੋਸ਼ਿਸ਼ ਕਰਨੀ ਆ ਵੀ ਅੱਜ ਸੇਵਾ ਲਈਏ ਕਹੀ ਦੀ, ਜਿੱਥੋਂ ਤੱਕ ਵੀ ਹੋ ਸਕਦਾ ਸੇਵਾ ਕਰਾਂਗੇ। ਜੇ ਏਡੀ ਦੂਰੋਂ ਆਣ ਕੇ ਸਾਡੇ ਵੀਰ ਭਰਾ ਮਿੱਟੀ ਦੀ, ਰੋਟੀ ਪਾਣੀ ਦੀ, ਖਾਣ ਪੀਣ ਦੀ, ਤੂੜੀ ਦੀ ਸੇਵਾ ਕਰ ਰਹੇ ਨੇ ਤੇ ਅਸੀਂ ਆਪਣੇ ਪਿੰਡੋਂ ਨਹੀਂ ਕਰ ਸਕਦੇ? ਆਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ ਉੱਥੇ ਵੀ, ਆਜੋ ਨਾਲ ਹੀ ਜੁੜੇ ਰਹੋ ਮੇਰੇ ਵੀਰ ਭਰਾ। ਮਹਾਰਾਜ ਆਪਣੇ ਕਲਾਸ ਫੈਲੋ ਨੂੰ ਵਿਖਾਉਂਦੇ ਆ ਅਸੀਂ। ਸਾਡਾ ਕਲਾਸ ਫੈਲੋ ਆ, ਕਲਾਸ ਫੈਲੋ ਆ ਮੁੰਡਾ ਸਾਡਾ। ਹੋਰ ਦਰਸ਼ਨ ਕਰਾਈਏ ਤੁਹਾਨੂੰ। ਕਿੱਦਾਂ ਮਹਾਰਾਜ, ਠੀਕ ਠਾਕ ਜੇ? ਕੀ ਹਾਲ ਜੇ ਭਾਜੀ, ਠੀਕ ਠਾਕ ਜੇ?
ਵਧੀਆ, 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 ਤੁਸੀਂ ਸੁਣਾਓ?
ਹੋਰ ਕਿੱਦਾਂ?
ਠੀਕ ਠਾਕ, ਵਧੀਆ।
ਚਾਚਾ, ਕੀ ਹਾਲ ਆ?
ਚੜ੍ਹਦੀ ਕਲਾ।
ਹੋਰ ਬਾਬਿਓ?
ਹੋਰ ਜੱਗਾ ਕਿੱਦਾਂ?
ਇਹਨਾਂ ਜੱਟਾਂ ਦਾ ਵੀ ਗੋਭੀ ਦਾ ਬੜਾ ਨੁਕਸਾਨ ਹੋਇਆ ਮਹਾਰਾਜ, ਚੜ੍ਹ ਜਾਣੀ ਆ। ਹੋਰ?
ਆ ਜਾ ਫਿਰ, ਆ ਜੱਟ ਇੱਕ ਹੋਰ ਵੀ ਹੈਗਾ ਲਾਗੇ।
ਕੌਣ ਆ?
ਲਾ, ਆ ਜੱਟ ਦਾ ਵੀ ਹੋਇਆ ਨੁਕਸਾਨ, ਗੋਭੀ ਦਾ ਵੀ ਤੇ ਮੇਰੇ ਕੋਲ 10 ਕਿੱਲੇ।
ਮਹਾਰਾਜ, ਕਿੰਨੀ ਗੋਭੀ ਲਾਈ ਸੀ ਉਹ?
ਅੱਛਾ। 10 ਕਿੱਲੇ ਆ ਵੀਰ ਕੋਲ ਤੇ 3-4 ਕਿੱਲੇ ਆ ਭਾ ਕੋਈ।
ਝੋਨਾ ਨਹੀਂ ਖਾਣ ਲਈ ਬਚਿਆ।
ਐ ਵੀਰ ਦੀ 10 ਕਿੱਲੇ ਗੋਭੀ ਖਰਾਬ ਹੋਈ ਜੇ ਤੇ ਐ ਵੀਰ ਤੇਰੀ ਕਿੰਨੀ ਗੋਭੀ ਖਰਾਬ ਹੋਈ ਆ?
ਮੇਰੀ 3 ਕਿੱਲੇ।
3 ਕਿੱਲੇ ਐ ਭਰਾ ਦੀ।
10 ਹੀ ਮੇਰੀ ਹੈ ਤੇ 8 ਕਿੱਲੇ ਝੋਨਾ।
ਓਏ ਹੋਏ। ਮਹਾਰਾਜ, ਇਹ ਤਾਂ ਬਾਬੇ ਨਾਨਕ ਇਹ ਹੁਣ ਕਿਰਪਾ ਕਰੇਗਾ, ਕਰੇਗਾ, ਨਹੀਂ ਤਾਂ 10 ਕਿੱਲੇ ਦੀ ਗੋਭੀ ਆ ਤੇ ਉਹਦੇ ਤੇ 5 ਲੱਖ ਰੁਪਈਆ ਖਰਚਾ ਚੜ੍ਹ ਜਾਂਦਾ ਜੀ।
ਬਸ, ਬਸ।
ਚੜ੍ਹ ਜਾਂਦਾ।
ਚਲੋ।
ਚਲੋ, ਹੋਰ ਕਿੱਦਾਂ? ਅਸੀਂ ਚੱਲੇ ਹਾਂ ਮਿੱਟੀ ਦੀ, ਮੈਂ ਕਿਹਾ ਚਲ ਉਹ ਵੀ ਬਣਾ ਕੇ ਲਿਆਉਂਦੇ ਆ ਤੇ ਚਲੋ।
ਠੀਕ, ਠੀਕ, ਠੀਕ।
ਹੋਰ ਠੀਕ ਠਾਕ ਜੇ?
ਹਾਂਜੀ, ਵਧੀਆ।
ਹੌਲੀ ਹੌਲੀ ਜਾਂਦੇ, ਹੌਲੀ ਹੌਲੀ ਜਾਂਦੇ। ਬੜੀ ਟਰਾਲੀ ਆਈ ਆ ਵੀ ਸੇਵਾ ਤੇ, ਹੈਂ। ਮਹਾਰਾਜ, ਸੇਵਾ ਵਾਲੀ ਵੀ ਆਤ ਆ, ਅਸੀਂ ਤਾਂ ਇਹਨਾਂ ਦੇ ਪਾਸ ਵੀ ਨਹੀਂ ਆ ਭਰਾ। ਆ ਸਭ ਬਾਹਰ ਦੇ ਬੰਦੇ। ਹੈਂ? ਭਾਰੀ। ਆਹ ਕਿਹੜਾ ਜੀ? ਲੰਗਰ ਸੇਵਾ ਚੱਲਣ ਡਈ ਅੰਦਰ ਓਏ। ਕਿਹੜੇ ਪਿੰਡ ਦਾ ਟਰੈਕਟਰ ਲੈ ਕੇ ਆਏ ਭਾਈ? ਟਰੈਕਟਰ ਲੈ ਕੇ ਆਏ?
ਡੀਜ਼ਲ ਦੀ ਸੇਵਾ ਨਾਲ।
ਕਿਹੜੇ ਪਿੰਡੋਂ ਆਏ?
ਘੱਲੀਆਂ।
ਘੱਲੀਆਂ।
ਮੁਕੇਰੀਆਂ ਘੱਲੀਆਂ।
ਲੰਗਰ ਪੱਕਣ ਡਿਆ ਅੰਦਰ? ਐ ਵਾਲੇ?
ਹਾਂਜੀ ਭਾਜੀ।
ਟਰੈਕਟਰ ਆਪਣੇ ਆ ਸਾਰੇ?
ਨਹੀਂ ਯਾਰ, ਡੀਜ਼ਲ ਦੀ ਤੇ ਲੰਗਰ ਦੀ ਸੇਵਾ।
ਸਰਪੰਚ ਸਾਹਿਬ ਆ, ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਟਰੈਕਟਰ, ਕਹਿੰਦੇ ਇਹਨਾਂ ਦੀ ਸੇਵਾ ਜੀ, ਇਹ ਇਹਨਾਂ ਦੇ ਸਹਿਯੋਗ ਦੇ ਨਾਲ ਚੱਲਣ ਡਿਆ ਸਾਰਾ ਕੁਝ। ਹੋਰ ਠੀਕ ਠਾਕ?
ਸੰਗਤ ਦਾ ਸਹਿਯੋਗ ਹੈ।
ਹੈਂ?
ਸਾਡਾ ਤਾਂ ਐਵੇਂ ਜਰੀਆ ਬਣਾਇਆ ਪਰਮਾਤਮਾ ਨੇ।
ਬੜੀ ਬਹਾਦਰੀ ਹੈ ਆ ਗਏ ਜੋ। ਠੀਕ, ਠੀਕ। ਮਹਾਰਾਜ, ਆਹ ਟਰੈਕਟਰ ਕਿਹਦਾ?
ਪਿੰਡੂ ਭਾਜੀ ਆਪਣਾ।
ਅੱਛਾ।
ਆਹੋ, ਆਹੋ।
ਕਿਹੜਾ ਤਾਊ?
ਉਹ ਵੀ ਸ਼ਾਟ ਲੈਣਾ ਵਿੱਚ।
ਕਿਹੜਾ ਤਾਊ ਆ? ਤਾਊ ਆ ਰਿਹਾ।
ਹਾਂ, ਉਹ ਸ਼ਾਟ ਬਹੁਤ ਜ਼ਰੂਰੀ ਹੈ ਵਿੱਚ।
ਮਹਾਰਾਜ, ਇਹਨਾਂ ਬੰਦਿਆਂ ਦੀ ਸੇਵਾ ਦੇ ਬਾਰੇ ਬਾਰੇ ਜਾਈਏ ਅਸੀਂ ਤੇ ਇਹਨਾਂ ਦੇ ਪਾਸ ਕੂ ਨਹੀਂ ਗਏ। ਜਿਹੜੇ ਵੀ ਇੱਥੇ ਸੇਵਾ ਕਰਦੇ ਆ ਨਾ। ਕਿੰਨੇ ਬੰਦੇ ਇੱਥੇ?
ਕਿੰਨੇ ਬੰਦੇ ਹੋਣਗੇ ਸਾਰੇ ਇੱਥੇ ਆਪਣੇ ਚਾਚਾ ਜੀ? ਕਿੰਨੇ ਬੰਦੇ ਹੋਣਗੇ ਟੋਟਲ?
ਬੰਦਾ 100 ਦੇ ਲਾਗੇ ਚਾਗੇ, ਜਿੰਨਾ ਗੁਰਦੁਆਰੇ ਬੈਠਾ ਬਾਕੀ।
ਵੱਧ ਹੋਣਗੇ ਸਾਰੇ ਕੋਲ ਪਾਏ।
ਸ਼ੋਰਟਸ ਲਿਆਓ ਫਿਰ, ਤੁਹਾਨੂੰ ਲੰਘਣ ਲੱਗੇ।
ਆ ਜਾਓ, ਆ ਜਾਓ।
ਹਾਂ।
ਡੰਡ ਤੇ ਨਹੀਂ ਮਾਰਨ ਲੱਗਾ ਕਿਤੇ?
ਆਈ, ਆਈ, ਆਈ।
ਉਹ ਲਿਟਣ ਡਿਆ ਵਾ, ਉਹ ਲਿਟਣ ਡਿਆ ਵਾ, ਉਹ ਲਿਟਣ ਡਿਆ ਵਾ।
ਨਹੀਂ, ਇਹ ਟਰਾਲੀ ਇੱਥੇ ਤੇ ਹੋਣ ਡਿਆ ਬਾਈਪਾਸ।
ਬਾਈਪਾਸ ਕਰਾਉਣ ਡਿਆ।
ਉਹ ਕਿੱਧਰ ਲਾਈ ਜਾਣਾ, ਤਾਂ ਜਾਣ।
ਹਾਂ, ਤਾਂ ਲਾ ਦੇ। ਮਹਾਰਾਜ, ਇੱਥੋਂ ਦੀ ਪਾਣੀ ਆਉਂ ਜਾਂਦਾ ਸੀ ਵੀ ਜਿੱਦਾਂ ਗੋਲੀ ਜਾਂਦੀ ਆ। ਬਿੱਟੂ ਭਾ ਦੀ ਪੈਲੀ ਵੇਖੋ ਕਿੱਦਾਂ ਖਰਾਬ ਕੀਤੀ ਆ। ਨਾ, ਨਾ, ਆਪਣਾ ਨਹੀਂ, ਓਏ, ਉਹਨਾਂ ਦੀ ਟੁੱਟਣੀ ਹੈ, ਸਟਿੱਕ ਤੇ ਹੈਗੀ ਆ, ਵੈਸੇ ਫੁਕਰਬਾਜੀ ਨਾਲ ਕੱਢੀ ਆ ਵੇਖ।
ਉਹ ਵਧੀਆ ਬਣਦੀ ਆ।
ਉਹ ਮੈਂ
ਹਾਂ, ਪੱਕਾ ਵਾ।
ਸਾਰਾ ਉੱਥੇ ਲੱਗ ਗਿਆ ਇਹਦਾ ਮਸਾ। ਉੱਥੇ ਬਣਾਈ ਹੋਈ ਹੈ। ਸਾਰੇ ਕੱਢੇ ਹੋਏ। ਹਾਂ। ਲੈ ਲਾ। ਸੇਵਾ ਸਾਡੇ ਪਿੰਡ ਦੀ ਆ, ਸਰਪੰਚ ਸਾਹਿਬ ਨੇ। ਨਿੱਕੇ ਟਰੈਕਟਰ ਕਹਿੰਦੇ ਕੋਈ? ਹਾਂ? ਇਹ ਨਿੱਕੇ ਟਰੈਕਟਰ ਕਹਿੰਦੇ।
ਸਰਪੰਚ ਸਾਹਿਬ ਨੇ ਆਂਦੇ।
ਉਹ ਚੱਲਣ ਡਈ ਏ ਸਭ ਪੂਰਾ। ਆ ਮਿੱਟੀ ਕਿਹੜੀ ਜੰਮੂਗੀ ਪੂਰੀ ਕਿ ਨਹੀਂ?
ਜੰਮੂ ਪੈਂਦੀ ਜਾਂਦੀ।
ਇਹ ਅਗਲੀ ਵਾਰੀ ਡੱਕੂਗਾ ਨਾ।
ਇਹ ਹੌਲੀ ਹੌਲੀ ਉੱਤਰ ਕੇ ਆਈ ਹੋਣੀ ਹੈ ਇਹ।
ਉਹ ਆਪਣੇ ਪਿੰਡ ਦੇ ਡੇ ਸਾਰੇ। ਉਹ ਪਰਲੇ, ਪਰਲੇ। ਭਜਰਾਜ, ਭਜਰਾਜ।
ਉਹ ਜਾਓ ਖਲੋਤੇ ਸਾਰੇ। ਆਓ ਜਾਓ।
ਉਹ ਹੋਟਲ ਬੱਕਰੀ ਉਹ ਪਿੱਛੇ, ਉਹ ਹੋਟਲ ਦੀ ਸੇਵਾ ਲੈ ਕੇ ਆਇਆ।
ਉਧਰੋਂ ਹੋਇਆ ਮੈਂ।
ਹੈਂ?
ਸਤਿ ਸ਼੍ਰੀ ਅਕਾਲ ਸਾਹਿਬ। ਹੋਰ ਸਰ, ਕੀ ਹਾਲ ਜੇ?
ਪੱਠੇ ਬੀਜਣੇ ਆ।
ਉਹ ਵਾਰੇ ਵਾਰੇ ਜਾਈਏ ਭਰਾ ਤੁਹਾਡੇ। ਸੇਵਾ ਤੁਹਾਨੂੰ ਦਿੱਤੀ ਬਾਬੇ ਨੇ, ਅਸੀਂ ਤਾਂ ਤੁਹਾਡੇ ਪਾਸ ਕੋ ਨਹੀਂ।
ਨਹੀਂ, ਉਹ ਗੱਲ ਨਹੀਂ ਬਣੀ।
ਸਵਰਾਜ ਕਿੱਥੇ ਆ? ਲਿਆਂਦਾ ਈ ਕੀ ਸਵਰਾਜ?
ਕੀ ਆਖਣਾ?
ਮੈਂ ਲਿਆਂਦਾ ਈ ਸਵਰਾਜ।
ਏਦਾਂ ਹੁੰਦੇ ਟਰੈਕਟਰ ਉਹ ਠੀਕ ਆ।
ਉਹਨਾਂ ਮੈਂ ਵੀ ਕੱਪੜੇ ਕੁਪੜੇ ਲਾਹ ਕੇ।
ਕੱਪੜੇ ਲਾਹ ਕੇ ਭਰਾ ਨੂੰ ਓਦਾਂ ਜੀ।
ਨਹੀਂ, ਮੈਂ ਡਿਊਟੀ ਹੋਵਾਂ, ਫਿਰ ਆਣ ਕੇ ਨਾ ਕਰਦਾ ਵਾਂ। ਭਜਰਾਜ ਦੀ ਹੈ ਨਾ ਸੇਵਾ ਸਾਰੀ।
ਦੁੱਲਾ ਨੰਗਲ, ਸਾਰੀ, ਭਜਰਾਜ, ਸਾਰੇ ਬੰਨੇ।
ਦੁੱਲਾ ਨੰਗਲ।
ਦੁੱਲਾ ਨੰਗਲ, ਭੋਜਰਾਜ, ਭੰਡਾਲੀ, ਸਾਰੀ, ਕਲੇਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੇਰੇ ਇਹਨਾਂ ਵੀਰਾਂ ਨੇ ਸੇਵਾ ਲਿਆਂਦੀ ਆ ਮਿੱਟੀ ਦੀ ਪਿੰਡ ਠੇਠਰੀਆਂ ਦੇ ਵਿੱਚ। ਇਹਨਾਂ ਦੀ ਬੜੀ ਵੱਡੀ ਸੇਵਾ ਜੀ। ਇਹ ਆਪਣੇ ਬੰਦੇ ਸਾਰੇ।
ਉਹ ਤਾਂ ਆਂਦਾ ਮੈਂ ਲਿਆਉਂਦਾ, ਮੈਂ ਨਹੀਂ ਪਾਲਾ। ਉਹ ਲਿਆ ਦੁਨੀਆ ਚੜਾ ਦਿਓ ਸਾਰੇ ਚੜਾ ਦਿਓ।
Jagbir Randhawa, Jagbir Randhawa, Jagbir.
ਮਗਰ ਮਰਿਆ ਕਰੋ, ਕੋਈ ਪਤਾ ਹੁੰਦਾ।
ਤੂੰ ਗਲਾਸ ਤੇਰਾ।
ਚਾਹ ਦੀ ਸੇਵਾ ਚੱਲ ਰਹੀ ਹੈ ਜੀ ਹੁਣ।
ਹਾਂਜੀ ਹਾਂਜੀ।
ਉਹ ਟਰਾਲੀ ਨਹੀਂ ਕੱਢਣੀ।
ਪੈਸੇ ਪਵਾ ਦੇ।
ਉਹ ਰੁਕ ਰੁਕ, ਉਹ ਦੌੜ ਮਾਰ, ਗਲਾਸ ਲਿਆ ਫਿਰ। ਬਿੱਟੂ ਦੌੜ ਮਾਰ।
ਹਾਂ।
ਓਏ, ਉਹ ਤੇ ਪੈਸਾ ਬੜਾ ਹੁੰਦਾ।
ਕਾਲੇ, ਚਾਹ ਪੀ ਲੈ, ਚੱਲੀਏ। ਨਹੀਂ ਆਉਣਾ, ਨਹੀਂ ਆਉਣਾ, ਰਹਿਣ ਦੇ। ਕੀ ਹਾਲ ਹੈ? ਬੜੀ ਸੇਵਾ ਤਕੜੀ ਆ ਭਾ।
ਆ ਡਾਲਾ ਮਾਰ ਦੋ ਡਾਲਾ।
ਸਤਿ ਸ਼੍ਰੀ ਅਕਾਲ ਸਾਹਿਬ। ਮੈਂ ਨਾ ਲੁੱਟ ਲਿਆ ਕਿ ਇਸੇ ਮੇਲਾ। ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਜੇ? ਉਹ ਮਹਾਰਾਜ, ਡਿਊਟੀ ਬੜੀ ਸਖਤ ਜੇ। ਉਹ ਸਾਨੂੰ ਵੀ ਉਹਨਾਂ ਲਾਇਆ ਵਾ ਭੈਣ ਚੋ, ਸਾਨੂੰ ਵੀ ਉਹਨਾਂ ਲਾਇਆ ਵਾ ਉੱਥੇ ਕੱਲ ਹੈਲਥ ਮਿਨਿਸਟਰ ਚੱਲਣ
ਕਿਤੇ ਦਿਸੇ ਨਹੀਂ ਨਾ ਲੋਕ, ਸਾਡੇ ਬੰਦੇ ਨਹੀਂ ਆਏ, ਤੂੰ
ਮੇਰੇ
ਡਿਆ ਸੀ।
ਗੱਲ ਕੀ ਆ?
ਕੋਲ ਮੋਬਾਈਲ ਹੀ ਤੁਹਾਡੇ ਤੁਹਾਡੇ ਨੂੰ 30 ਰੁਪਈਆਂ ਦਾ
ਚਾਹ ਪੀ ਲਓ।
ਬਸ ਬਸ। ਹੋਰ ਚਾਚਾ ਜੀ?
ਮੋਬਾਈਲ ਮੇਰੇ ਕੋਲ।
ਸਾਡੀ ਫੋਟੋ ਲਾਈ ਨਹੀਂ ਤੂੰ?
ਆਹ ਵੇਖੋ ਚੱਲਣ ਡਿਆ ਕੰਮ।
ਲਾਈਵ ਚੱਲਣ ਡਿਆ।
ਹੋਰ ਚਾਚਾ ਜੀ?
ਠੀਕ ਆ, ਵਧੀਆ।
ਸੇਵਾ ਚਾਚੇ ਨੇ ਵੀ ਬੜੀ ਨਿਭਾਈ ਆ ਜੀ, ਜਨਰੇਟਰ ਘੁੰਮਦਾ ਹੀ ਰਿਹਾ ਚਾਚੇ ਦਾ ਠੇਠਰ ਗਿਆ।
ਅੱਛਾ ਅੱਛਾ। ਆਹੋ। ਹੋਰ ਸਾਹਿਬ ਜੀ?
ਹਾਂ ਹਾਂ,
ਕੋਈ ਸ਼ੱਕ ਨਹੀਂ ਇਹ 'ਚ। ਸਹਿਯੋਗ ਨਾਲ ਹੀ ਕੰਮ ਚੱਲਦਾ ਏ।
ਵਾਹਿਗੁਰੂ
ਇਹ ਸਾਡੇ ਬਾਬਾ ਜੀ ਨੇ ਠੇਠਰੀਆਂ ਜੋਂਗੀ ਸਾਹਿਬ।
ਵੇਖਾਂ ਅੱਜ, ਵੇਖਾਂ ਮੈਂ ਚੈੱਕ ਕਰਾਂ, ਮੋਬਾਈਲ ਤੇ ਚੈੱਕ ਕਰਾਂਗਾ ਜੀ।
ਹਾਂ
ਕਈ ਵੀ ਨਾਲ ਫੇਰ ਦੀ ਹੈ।
ਗੱਲਾਂ ਚੇਤੇ ਰਹਿ ਜਾਂਦੀਆਂ ਨੇ।
ਮਹਾਰਾਜ, ਆ ਸੇਵਾ ਥਾਂ ਯਾਰ ਰਿਕਾਰਡ ਹੋਣ ਡਿਆ ਸਾਰਾ ਕੁਝ ਕਿ ਪਾਣੀ ਟੁੱਟੇ ਦਾ ਵੀ ਆ ਜਿਹੜਾ।
ਇਹੋ ਜਿਹਾ ਕੰਮ ਠੀਕ। ਚੰਗਾ ਸਾਹਿਬ ਜੀ।
ਚੱਲੀਏ, ਚਲੋ ਮਾਰੋ ਯਾਰ ਧੱਕਾ, ਮਾਰੋ ਧੱਕਾ ਲਾਈਏ। ਚਲੋ ਚਲੋ। ਚੱਲ ਯਾਰ,
ਉਹ ਤੇ ਟਰਾਲੀ ਉਦਾਂ ਹੀ ਚੱਕ ਕੇ ਲੈ ਆਈ ਨਹੀਂ।
ਚੱਲ ਚੱਲ।
ਇਹ ਚਾਚਾ ਜੀ ਸਾਡੇ ਸਰਦਾਰ ਬਲਕਾਰ ਸਿੰਘ। ਕਿੱਦਾਂ ਸੰਤੋ? ਕਾਲਿਆ ਚੱਲ। ਮੈਂ ਨਾ ਤੂੰ ਚਾਹ ਦੀ ਸੇਵਾ ਲੈ ਰਿਹਾ, ਚਾਹ ਦੀ ਸੇਵਾ। ਹੋਰ ਫਿਰ ਆਪਣਾ ਕੀ ਹਾਲ ਹੈ?
ਵਧੀਆ ਵਧੀਆ। ਓ ਮੇਰੀ ਗੱਲ ਸੁਣ, ਬਬਲੂ ਵੀਰਾ ਲਾਈ ਇੱਕ ਮਿੰਟ, ਮੈਂ ਜਾਣਾ ਅੱਗੇ।
ਮੈਂ ਲਾ ਕੇ ਆਇਆ, ਲੈ ਲੀੜੇ ਲਾ ਕੇ ਆਇਆ ਮੈਂ।
ਲਾ ਕੇ ਆਉਣਾ ਨਹੀਂ ਨਾ ਤੂੰ।
ਆਹੋ ਆ ਗਿਆ, ਆ ਗਿਆ। ਨਹੀਂ ਨਹੀਂ, ਬਹੁਤ ਵਧੀਆ ਰਿਹਾ। ਸਤਿ ਸ਼੍ਰੀ ਅਕਾਲ ਜੀ। ਕਾਕੇ ਮੈਂ ਆ ਗਿਆ ਜੀ, ਇੱਕ ਮਿੰਟ ਹਾਜ਼ਰੀ ਲਾ ਕੇ ਮੈਂ ਨਾਲੇ ਲੀੜੇ ਲਾਵਾਂ। ਇੱਕ ਮਿੰਟ ਚ ਆ ਜਾ, ਇੱਕ ਮਿੰਟ ਚ ਆਇਆ ਨਾਲੇ ਇੱਕ ਮਿੰਟ ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਪਿੰਡ ਮੁਕੇਰੀਆਂ ਤੋਂ ਸੰਗਤ ਆਈ ਘੱਲੀਆਂ ਤੋਂ, 1200 ਲੀਟਰ ਤੇਲ ਤੇ ਨਾਲ ਰਾਸ਼ਨ ਲੈ ਗਿਆ।
ਕਿੱਥੇ ਆ? ਹਾਂ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਆਪ ਨੂੰ ਪਤਾ ਹੈ ਪਿੰਡ ਠੇਠਰਕਿਆਂ ਤੋਂ ਸ਼ਹੀਦ ਬਾਬਾ ਸਿਰਸੋ ਦੀ ਜਗ੍ਹਾ ਤੋਂ ਸਾਹਮਣੇ ਬੰਨ ਟੁੱਟਾ ਸੀ, ਦੋ ਬੰਨ ਟੁੱਟੇ ਐ। ਇਹਦੀ ਸੇਵਾ ਕਰਨ ਵਾਸਤੇ ਜ਼ਿਲ੍ਹਾ ਤਹਿਸੀਲ ਮੁਕੇਰੀਆਂ ਤੇ ਪਿੰਡ ਘੱਲੀਆਂ, ਇਹ ਵੀਰ ਸਾਰੇ ਦੇ ਆ ਜਿੰਨੀ ਸੰਗਤ ਖਲੋਤੀ ਹੈ ਉਸੇ ਪਿੰਡ ਦੀ ਸੰਗਤ ਆਈ ਹੈ। ਸਾਧ ਸੰਗਤ ਜੀ, ਇਹ ਤੇਲ ਦੀ ਸੇਵਾ ਕਰਨ ਵਾਸਤੇ ਆਏ ਆ। ਜਿਹੜੇ ਵੀਰਾਂ ਨੂੰ ਤੇਲ ਪਾ ਕੇ ਦੇਣਾ ਆਪਾਂ ਟਰੈਕਟਰ ਦੇ ਵਿੱਚ, ਇਹ ਸਾਧ ਸੰਗਤ ਆਈ ਆ ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਹਾਂਜੀ, ਤੇ ਬੜੀ ਕਿਰਪਾ ਮਹਾਰਾਜ ਦੀ, ਵੇਖੋ ਕਿੱਡੀ ਦੂਰੋਂ ਸੇਵਾ ਕਰਨ ਵਾਸਤੇ ਆਏ ਆ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਹੁਣ ਭਾਈ ਸਾਹਿਬ ਤੁਸੀਂ ਵੀ ਆਪਣੀ ਥੋੜੀ ਜਿਹੀ ਕਰਨੀ ਹੈ, ਕੋਈ ਦੇਣੀ ਜੀ, ਫਿਰ ਬਾਅਦ ਚ ਆਪਾਂ ਅਰਦਾਸ ਦੇ ਜੀ। ਲੱਥ ਗਿਆ ਜੀ, ਇੱਕ ਮਿੰਟ, ਇੱਕ ਲਾ ਲੈਣ ਦੋ।
ਬਾਬਾ ਜੀ ਆਜੋ। ਇਹਨਾਂ ਗਾਂ ਰਹਿਣ ਦੀ ਥੋੜੀ ਥੋੜੀ ਟਾਈਮ।
ਆ ਵੇਖੋ, ਆ ਬਾਬਾ ਜੀ ਨਾਲ ਕਰਾਓ। ਆਹੋ ਆਜੋ ਭਾਈ ਜਰਾ। ਧੰਨਵਾਦ।
ਤਾਂ ਆ ਜਾਓ ਭਾਈ ਤੁਸੀਂ ਉੱਪਰ ਹੀ।
ਇਹ ਬਾਬਾ ਜੀ ਪੱਕਾ ਚੜ ਜਾਣਾ YouTube ਤੇ ਤੁਹਾਡਾ ਸੇਵਾ। ਸਰਪੰਚ ਸਾਹਿਬ, ਮੈਂ ਲਾ ਕੇ ਸਾਰਾ ਅੱਜ ਤੁਹਾਡੇ ਨਾਲ ਹੀ ਆ,
ਹੈਲੋ,
ਨਹੀਂ, ਇਹ ਕੱਪੜੇ ਮੈਂ ਵੀ ਲਾ ਕੇ ਆਉਣ ਲੱਗਾ, ਤੁਸੀਂ ਵੀ ਪਹੁੰਚੋ ਇੱਥੇ, ਠੀਕ ਹੈ ਸਾਰੇ ਜਣੇ।
ਮੈਂ ਹਾਂ ਨਾਲ ਹੀ ਆ।
ਹਾਂਜੀ ਹਾਂਜੀ, ਤੇਲ ਲਾਉਣ ਦੇ
ਹਾਂਜੀ ਸਾਹਿਬ।
ਆ ਗਿਆ ਇੱਕ ਮਿੰਟ, ਜਾ ਪਹੁੰਚ, ਫਿਰ ਮੈਂ ਆ ਜਾਣਾ ਤੁਰ ਕੇ।
ਕਿਸਾਨ।
ਚਲੋ, ਆਹ ਸਮਾਨ ਥੱਲੇ ਕਰ ਲਓ ਹੁਣ।
ਇੱਥੇ ਰੱਖੋ ਤੇ ਫਿਰ ਦੱਸ।
ਕਿੱਦਾਂ?
ਹਾਂਜੀ, ਹਾਂਜੀ। ਅੱਗੇ ਕਰ ਦਿਓ ਸਿੰਘ ਸਾਹਿਬ। ਭਾਜੀ, ਅੱਗੇ ਆ ਜਾਓ ਤੁਸੀਂ, ਅੱਗੇ ਆ ਜਾਓ। ਭਾਈ, ਕਰੋ ਬੇਨਤੀ।
ਬਾਬਾ ਜੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋ ਨਾਉ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀ ਜੋਤ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ, ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸ਼ਹੀਦ ਬਾਬਾ ਸਿੱਧ ਸਿੰਘ ਮਹਾਰਾਜ, ਸ਼ਹੀਦੋ ਮੁਰੀਦੋ। ਇਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ, ਸਤਿਗੁਰੂ ਜੀ ਮਹਾਰਾਜ ਜੀਓ, ਆਪ ਨੇ ਰਹਿਮ ਕਿਰਪਾ ਕੀਤੀ ਹੈ, ਦਇਆ ਕੀਤੀ ਹੈ ਸੱਚੇ ਪਿਤਾ ਜੀਓ, ਜੋ ਕੁਝ ਦਿਨਾਂ ਤੋਂ ਬਾਅਦ ਪਹਿਲਾਂ ਸੱਚੇ ਪਿਤਾ ਜੀ ਮਹਾਰਾਜ ਪਾਣੀ ਨੇ ਮਾਰ ਮਾਰੀ ਹੈ ਦਾਤਾ ਜੀਓ, ਜੋ ਬੰਨ੍ਹ ਟੁੱਟ ਗਿਆ ਸੱਚੇ ਪਿਤਾ ਜੀ। ਇਹ ਬੰਨ੍ਹ ਦੀ ਕਾਰ ਸੇਵਾ ਵਾਸਤੇ ਸਾਧ ਸੰਗਤ, ਕਾਫੀ ਪਿੰਡਾਂ ਤੋਂ ਸਾਧ ਸੰਗਤ ਆਈ ਹੈ, ਜੋ ਸਤਿਗੁਰ ਸੱਚੇ ਪਿਤਾ ਮਿੱਟੀ ਦੀ ਸੇਵਾ ਕਰ ਰਹੇ ਨੇ ਦਾਤਾ ਜੀਓ। ਉਹਨਾਂ ਦੀਆਂ ਮਸ਼ੀਨਰੀਆਂ ਦੇ ਵਿੱਚ, ਉਹਨਾਂ ਦੇ ਟਰੈਕਟਰਾਂ ਦੇ ਵਿੱਚ ਸੱਚੇ ਪਿਤਾ ਜੀ ਮਹਾਰਾਜ ਤੇਲ ਪਾਉਣ ਵਾਸਤੇ ਜੋ ਸਤਿਗੁਰ ਸੱਚੇ ਪਿਤਾ ਜੀਓ ਜ਼ਿਲ੍ਹਾ ਹੁਸ਼ਿਆਰਪੁਰ ਪਿੰਡ ਘੱਲੀਆਂ ਤੋਂ ਮਹਾਰਾਜ ਸੱਚੇ ਪਿਤਾ ਜੀ ਜੋ ਸਾਧ ਸੰਗਤ ਪਹੁੰਚੀ ਹੈ, ਸਤਿਗੁਰੂ ਗਰੀਬ ਨਵਾਜ ਮਹਾਰਾਜ ਸੱਚੇ ਪਿਤਾ ਜੀਓ, ਇਹ ਪਿੰਡ ਠੇਠਰਕਿਆਂ ਦੀ ਸਾਧ ਸੰਗਤ ਵਾਸਤੇ ਉਹ ਟਰਾਲੀ ਟਰੈਕਟਰਾਂ ਵਾਸਤੇ ਮਹਾਰਾਜ ਸੱਚੇ ਪਿਤਾ ਤੇਲ ਲੈ ਕੇ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਵਾਸਤੇ ਡੀਜ਼ਲ ਦੀ ਸੇਵਾ ਕੀਤੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਜੀ ਆਪਣੇ ਸਿੱਖਾਂ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ, ਹਰ ਮੈਦਾਨ ਫਤਿਹ ਕਰਨੀ। ਸਤਿਗੁਰੂ ਸੱਚੇ ਪਿਤਾ ਜੀ ਮਹਾਰਾਜ ਜੋ ਦੁੱਖ ਦੀ ਘੜੀ ਦੇ ਵਿੱਚ ਇਹ ਸ਼ਰੀਕ ਹੋਏ ਨੇ ਦਾਤਾ, ਕਿਰਪਾ ਕਰਨੀ, ਆਪਣੇ ਸਿੱਖਾਂ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ ਸੱਚੇ ਪਿਤਾ ਜੀ। ਉਹ ਜਿਸ ਖਜ਼ਾਨੇ ਦੇ ਵਿੱਚੋਂ ਇਹਨਾਂ ਮਾਇਆ ਕੱਢੀ ਹੈ ਮਹਾਰਾਜ, ਖਜ਼ਾਨੇ ਭਰਪੂਰ ਕਰਨੇ ਮਹਾਰਾਜ, ਕਿਰਪਾ ਕਰਨੀ, ਦਇਆ ਕਰਨੀ। ਸਤਿਗੁਰੂ ਸੱਚੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਦੀ ਚੜ੍ਹਦੀ ਕਲਾ ਕਰਿਓ। ਹੋਰ ਰਸਦਾਂ ਬਸਤਾਂ ਲੈ ਕੇ ਆਏ ਮਹਾਰਾਜ ਸੱਚੇ ਪਿਤਾ ਜੀ, ਕਿਰਪਾ ਕਰਿਓ, ਆਪਣੇ ਸਿੱਖਾਂ ਦੀ ਚੜ੍ਹਦੀ ਕਲਾ ਕਰਨੀ, ਹਰ ਮੈਦਾਨ ਫਤਿਹ ਕਰਨੀ। ਸਤਿਗੁਰ ਸੱਚੇ ਪਿਤਾ ਮਿਹਰ ਕਰੋ, ਆਪਣੇ ਸਿੱਖਾਂ ਨੂੰ ਅਗਲੇ ਨਗਰਾਂ ਦੇ ਵਿੱਚ ਜਾਣ ਦਾ ਬਲ ਬਖਸ਼ੋ। ਸੁੱਖ ਹੋਵੇ, ਨਾਮ ਚਿੱਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖੋਲੋ, ਖੋਲੋ, ਖੋਲੋ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਆਇਓ ਇੱਧਰ, ਇੱਧਰ ਆਇਓ।
ਸਾਡੇ ਇੱਥੇ ਸੇਵਾ ਲੈ ਕੇ ਆਉਣ ਤੇ ਮੇਰੇ ਵੱਲੋਂ ਤੇ ਮੇਰੇ ਨਗਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਤੁਸੀਂ ਆਪਣਾ ਦਸਵੰਧ ਕੱਢ ਕੇ ਤੇ ਜਿਹੜਾ ਬੰਨ੍ਹ ਟੁੱਟਾ ਸੀ, ਇਹਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਹੋ, ਜਿਹੜਾ ਤੁਸੀਂ ਇਹ ਸਮਾਨ ਸਮੱਗਰੀ ਲੈ ਕੇ ਆਏ ਹੋ ਪਿੰਡ ਵਾਸਤੇ। ਮੈਂ ਤੁਹਾਡਾ ਰਿਣੀ ਰਵਾਂਗਾ ਤੁਹਾਡਾ।
ਬੜੀਆਂ ਬੜੀਆਂ ਸੰਗਤਾਂ ਆ ਰਹੀਆਂ ਜੀ ਦੂਰੋਂ ਸੇਵਾ ਲੈ ਕੇ। ਆ ਤੁਸਾਂ ਵੇਖ ਹੀ ਲਿਆ, ਤੇਲ ਦੀ ਸੇਵਾ ਲੈ ਕੇ ਆਈ ਆ ਸੰਗਤ। ਬਹੁਤ ਹੀ ਉਸਤਾਦ, ਕੀ ਆਂਹਦੇ ਨੇ, ਬਹੁਤ ਹੀ ਚਾਅ ਵਾ ਸੰਗਤਾਂ ਨੂੰ। ਚਾਅ ਕਾਹਦਾ ਵਾ, ਮਤਲਬ ਦਿਲ 'ਚ ਜਜ਼ਬਾ ਵਾ ਵੀ ਅਸੀਂ ਸੇਵਾ ਕਰੀਏ। ਸੇਵਾ ਵਾਲੀ ਅੱਤ ਆ, ਅੱਤ। ਤੇ ਆਪਾਂ ਵੀ ਆਉਂਦੇ ਆਂ, ਕੱਪੜੇ ਕੁਪੜੇ ਲਾਹ ਕੇ ਚੰਗਾ, ਅੱਜ ਕਰਦੇ ਆਂ ਸੇਵਾ, ਗੁਰੂ ਦੀਆਂ ਖੁਸ਼ੀਆਂ ਲਈਏ। ਆ ਜਾਓ ਫਿਰ ਤੁਸੀਂ ਨਾਲ ਹੀ। ਤੁਹਾਡੇ ਨਾਲ ਜਿੱਦਾਂ ਸ਼ੇਅਰ ਕੀਤਾ ਜੀ, ਜਿੱਦਾਂ ਜੋ ਜੋ ਸੇਵਾ ਚੱਲ ਰਹੀ ਹੈ ਮਿੱਟੀ ਦੀ, ਜੋ ਜੋ ਤੁਹਾਨੂੰ ਪਤਾ ਹੀ ਆ ਵੀ ਟਰੈਕਟਰ ਚੱਲ ਰਹੇ ਨੇ ਤੇ ਉਹਨਾਂ ਦੇ ਵਿੱਚ ਤੇਲ ਪੈਣ ਵਾਸਤੇ ਜਿਹੜੀ ਸੇਵਾ ਲਈ ਆ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਘੱਲੀਆਂ ਮੁਕੇਰੀਆਂ ਦੇ ਲਾਗੇ ਆ ਜੀ। ਉਹ ਮੇਰੇ ਵੀਰ ਲੈ ਕੇ ਆਏ ਸੇਵਾ ਤੇ ਦੂਜੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਉੱਥੇ ਹੋਰ ਵੀ ਸੇਵਾ ਆ ਰਹੀ ਆ ਜਾਂ ਮਿੱਟੀ ਆ ਰਹੀ ਆ, ਕਿੱਦਾਂ ਹੁੰਮ ਹੁਮਾ ਕੇ ਸੰਗਤ ਆਉਂਦੀ ਆ। ਦੂਜੇ ਪਾਰਟ 'ਚ ਸ਼ੇਅਰ ਕਰਦੇ ਆ, ਕਿਉਂਕਿ ਹੁਣ ਵੀਡੀਓ ਲੰਮੀ ਹੋ ਜਾਣੀ ਆ। ਤੇ ਇਸ ਕਰਕੇ ਮਿਲਦੇ ਆ ਤੁਹਾਨੂੰ ਅਗਲੇ ਪਾਰਟ 'ਚ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਿੰਨੇ ਵੀ ਮੇਰੇ ਵੀਰ ਭਰਾ ਸੇਵਾ ਕਰਨਾ ਚਾਹੁੰਦੇ ਨੇ ਤੇ ਉਹ ਹੁੰਮ ਹੁਮਾ ਕੇ ਪਹੁੰਚੋ ਜੀ। ਬੰਨ ਵੱਜਣ ਡਿਆ ਪਿੰਡ ਠੇਠਰੀਆਂ ਦੇ ਲਾਗੇ ਤੇ ਦੋ ਥਾਂ ਤੇ ਧੁੱਸੀ ਟੁੱਟੀ ਆ ਤੇ ਦੋ ਥਾਵਾਂ ਤੇ ਮਿੱਟੀ ਪੈਣੀ ਆ। ਜੋ ਵੀ ਮੇਰਾ ਵੀਰ ਸੇਵਾ ਲੈਣੀ ਚਾਹੁੰਦਾ ਤੇ ਆ ਸਕਦਾ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।